ਉਹ ਪਕੜ ਪਾਪੇ ਯਾਰ, ਪਕੜ ਪਕੜ।
ਨਹੀਂ ਕੀਤੀ ਡਰਿੰਕ ਕੀਤੀ।
ਉਹ ਫੋਨ ਮਿਲਾਓ ਯਾਰ ਕੋਈ ਪੁਲਿਸ ਨੂੰ, ਪੁਲਿਸ ਪੁਲਿਸ ਚੌਕੀ।
ਕਾਹਦੇ ਕन्नै ਵੱਜਿਆ?
Maruti Car ਨਾਲ।
ਉਹ ਪੁੱਜੀ ਆ ਕੁਤੇ ਟਾਈਮ।
छोटू जा बीच में।
ਚਾਬੀ ਲੈ ਲਓ, ਚਾਬੀ।
ਗੱਡੀ ਤੇ ਲੱਭੀ ਜਾਣੀ, ਕਿਤੇ ਕੈਮਰੇ ਹੋਣੇ ਇੱਧਰ। ਗੱਡੀ ਵਾਲਾ ਮਾਰੀ ਆ।
ਸਾਥੀਓ ਨਮਸਕਾਰ। ਜਿਹੜੀਆਂ ਤਸਵੀਰਾਂ ਦਰਸ਼ਕੋ ਤੁਸੀਂ ਆਪਣੇ ਮੋਬਾਈਲ ਸਕਰੀਨ ਉੱਪਰ ਦਿਖਾ ਦਿਓ, ਇਹ Ring Road ਸੁਹਾਂਜਣੇ ਦੇ ਕੋਲ ਲੋਰੇ ਚੱਕ ਵਾਲਾ ਲਿੰਕ, ਜਿੱਥੇ ਬੜਾ ਗਾ ਭਿਆਨਕ ਐਕਸੀਡੈਂਟ ਹੋਇਆ ਹੈ। ਦਰਸ਼ਕੋ, ਸਵੇਰੇ ਵੀ ਅਸਾਂ ਤੁਸੀਂ ਇੱਕ ਖਬਰ ਇਸੂ ਇਸੀ ਚੌਂਕ ਵਿੱਚ ਦੱਸੀ, ਜਿੱਥੇ ਈ ਰਿਕਸ਼ਾ ਚੋਰੀ ਹੋਏ ਦਾ, ਤਿੰਨ ਚਾਰ ਦਿਨ ਦਾ ਈ ਰਿਕਸ਼ਾ ਚੋਰੀ ਹੋਏ ਦਾ ਤੇ ਚੋਰ ਜਿਹੜੇ ਨੇ ਈ ਰਿਕਸ਼ੇ ਵਿੱਚ ਆ ਜਿਹੜਾ ਆਪਣਾ ਸਮਾਨ ਲਈਏ, ਬੈਟਰੀ ਵਗੈਰਾ ਲਈਏ, ਰਫੂ ਚੱਕਰ ਹੋਈ ਚੁੱਕੇ ਦੇ ਸੀ, ਖਾਲੀ ਆਟੋ ਛੱਡਿਆ। ਦਰਸ਼ਕੋ, ਜਿੰਨਾ ਸਾਡੀ ਇਹ ਖਬਰ ਚਲੀ, ਇੰਨਾ ਕਿ ਜਿਸ ਕੋਈ ਭੈਣ ਭਰਾ ਦਾ ਭਰਾ ਦਾ ਆਟੋ ਹਾ, ਉਹਨੇ ਸਾਡੇ ਨਾਲ ਸੰਪਰਕ ਕੀਤਾ ਤੇ ਉਸ ਭਰਾ ਨੇ ਸਾਨੂੰ ਪੁੱਛਿਆ ਕਿ ਕਿੱਥੇ ਆਟੋ ਪਿਆ ਤੇ ਦਰਸ਼ਕੋ, ਅਸੀਂ ਉਹਨੇ ਦੱਸਿਆ। ਸਾਡੀ ਖਬਰ ਚੱਲਣੇ ਕੰਨੇ ਉਸ ਭਰਾ ਕੀ ਆਟੋ ਮਿਲੀ ਗਿਆ। ਇਹ ਉਸੀ ਚੌਂਕ ਦੀਆਂ ਤਸਵੀਰਾਂ ਨੇ ਜਿੱਥੋਂ ਮੈਂ ਸਵੇਰੇ ਖਬਰ ਕੀਤੀ ਸੀ। ਬੜਾ ਗਾ ਭਿਆਨਕ ਐਕਸੀਡੈਂਟ ਹੋਇਆ ਦਰਸ਼ਕੋ। ਦੱਸਿਆ ਜਾ ਰਿਹਾ ਹੈ ਕਿ ਇੱਕ ਅਲਟੋ ਗੱਡੀ, ਜਿਹੜੀ ਲਾਲ ਰੰਗ ਦੀ ਅਲਟੋ ਗੱਡੀ ਹੈ, ਇਸ ਭਰਾ ਜਿਹੜਾ ਤੁਸੀਂ ਦਿਖਾ ਦੇ ਤਸਵੀਰਾਂ ਵਿੱਚ, ਇਹ ਸਕੂਟੀ ਸਵਾਰ ਆ ਤੇ ਅਲਟੋ ਗੱਡੀ ਜਿਹੜੀ ਹੈ ਹਿੱਟ ਕਰੀਏ ਤੇ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜੇ ਸਥਾਨੀ ਲੋਕ ਨੇ, ਜਿਹੜੇ ਤੋਂ ਦਿਖਾ ਦੇ ਵੀ ਹੋਗੇ, ਉਹਦਾ ਸਾਫ਼ ਹੀ ਆਖਣਾ ਕਿ ਅਲਟੋ ਗੱਡੀ ਜਿਹੜੀ ਹੈ ਫਲਾਈ ਮੰਡਾਲ ਵਾਲੇ ਰੋਡ ਉੱਪਰ ਹਿੱਟ ਕਰੀਏ ਤੇ ਨਿਕਲੀ ਗਈ ਹੈ। ਦਰਸ਼ਕੋ, ਬੜੀ ਵੱਡੀ ਅਪਡੇਟ ਤੁੰਦੇ ਕੰਨੇ ਮੈਂ ਸਾਂਝੀ ਕਰਾ ਦਾ, ਤੋ ਵੀ ਸਾਡੇ ਇਸ ਵੀਡੀਓ ਕੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਕਰਾ ਕਰੋ, ਕਿਉਂਕਿ ਸਾਡੀ ਵੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸ ਆਪਣੇ ਦਰਸ਼ਕਾਂ ਤੱਕ ਜ਼ਰੂਰ ਕੋਈ ਤੇ ਕੋਈ ਖਬਰ ਪਹੁੰਚਾਚੇ। ਮਰ ਇਸ ਵੇਲੇ ਦੀ ਜਿਹੜੀ ਮੈਂ ਤਸਵੀਰਾਂ ਦਰਸ਼ਕੋ ਤੁੰਦੇ ਕਨੇ ਸਾਂਝੀਆਂ ਕਰਾ ਦਾ, ਇਹ ਰਿੰਗ ਰੋਡ ਸੁਹਾਂਜਣੇ ਕੋਲ ਇੱਕ ਬੜਾ ਗੈ ਭਿਆਨਕ ਐਕਸੀਡੈਂਟ ਹੋਇਆ। ਤਸਵੀਰਾਂ ਤੋਂ ਸਾਫ਼ ਦਿਸਾ ਦਿਓ ਦਿਖਾ ਦਿਓ। ਉਹਦੇ ਬਾਅਦ ਦਰਸ਼ਕੋ, ਜਿਹੜੀ ਐਂਬੂਲੈਂਸ ਹੈ, ਸਥਾਨੀ ਲੋਕਾਂ ਜਿਹੜੇ ਇੱਥੋਂ ਦਿਖਿਆ ਜਿਹੜਾ ਐਕਸੀਡੈਂਟ ਜਾਂ ਹਾਦਸਾ ਪੇਸ਼ ਆਇਆ, ਨੈਸ਼ਨਲ ਹਾਈਵੇ ਐਚ ਐਨ ਐਚ ਆਈ ਵਾਲਿਆਂ ਦੀ ਜਿਹੜੀ ਐਂਬੂਲੈਂਸ ਹੈ, ਉਹਨੇ ਹੀ ਬੁਲਾਇਆ ਗਿਆ। ਉਹਦੇ ਬਾਅਦ ਜਿਹੜਾ ਇਸ ਭਰਾ ਗੀ ਜਿਹੜਾ ਉਪਚਾਰ ਲਈ ਹਸਪੀਟਲ ਪਹੁੰਚਾਇਆ ਗਿਆ। ਦਰਸ਼ਕੋ, ਬੜੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾ ਦਾ, ਤੋ ਵੀ ਸਾਡੇ ਇਸ ਵੀਡੀਓ ਕੀ ਜ਼ਿਆਦਾ ਕੋਲਾ ਜ਼ਿਆਦਾ ਸ਼ੇਅਰ ਕਰਾ ਕਰੋ। ਸਾਡੀ ਵੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸ ਆਪਣੇ ਦਰਸ਼ਕਾਂ ਤੱਕ ਜਿਹੜੀ ਕੋਈ ਅਪਡੇਟ ਹੁੰਦੀ ਹੈ, ਤੁੰਦੇ ਤੱਕ ਜ਼ਰੂਰ ਪਹੁੰਚਾਉਂਦੇ ਹਾਂ। ਮਗਰ ਇਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਤੋਂ ਆਪਣੇ ਮੋਬਾਈਲ ਸਕਰੀਨ ਉੱਪਰ ਦਿਖਾ ਦਿਓ, ਇਹ ਰਿੰਗ ਰੋਡ ਸੁਹਾਂਜਣੇ ਕੋਲ ਲੋਰੇ ਚੱਕ ਕੋਲ ਦੀਆਂ ਤਸਵੀਰਾਂ ਨੇ, ਜਿੱਥੇ ਇੰਨਾ ਭਿਆਨਕ ਐਕਸੀਡੈਂਟ ਹੋਇਆ ਹੈ। ਅਲਟੋ ਗੱਡੀ ਜਿਹੜੀ ਇੱਕ ਸਕੂਟੀ ਸਵਾਰ ਕੀ ਹਿੱਟ ਕਰੀਏ ਤੇ ਰਫੂ ਚੱਕਰ ਹੋਈ ਜਾਂਦੀ ਹੈ। ਦਰਸ਼ਕੋ, ਅਸ ਵੀ ਆਪਣੇ ਚੈਨਲ ਦੇ ਮਾਧਿਅਮ ਕन्नै ਤੁੰਦੇ ਅੱਗੇ ਇਹੀ ਅਪੀਲ ਕਰਗੇ, ਜਦੋਂ ਰਿੰਗ ਰੋਡ ਉੱਪਰ ਤੋਂ ਸਫ਼ਰ ਕਰਦੇ ਹੋ, ਹਮੇਸ਼ਾ ਚੁਕੰਨੇ ਹੋਈਏ ਕਰਾ ਕਰੋ, ਕਿਉਂਕਿ ਆਏ ਦਿਨ ਰਿੰਗ ਰੋਡ ਉੱਪਰ ਇਹ ਲਈ ਖਬਰਾਂ ਦਿਖਣੇ ਲਈ ਮਿਲਦੀਆਂ ਨੇ, ਜਿਹਦੇ ਵਿੱਚ ਬੜੇ ਗਏ ਭਿਆਨਕ ਐਕਸੀਡੈਂਟ ਹੁੰਦੇ ਨੇ। ਮਗਰ ਇਸ ਵੇਲੇ ਦੀਆਂ ਜਿਹੜੀਆਂ ਤਾਜ਼ਾ ਤਸਵੀਰਾਂ ਮੈਂ ਤੁਹੇਂਗੀ ਰਿੰਗ ਰੋਡ ਸੁਹਾਂਜਣੇ ਕੋਲਾਂ ਦੱਸਾਂ ਕਿ ਜਿੱਥੇ ਇੰਨਾ ਭਿਆਨਕ ਐਕਸੀਡੈਂਟ ਹੋਇਆ, ਉਹਦੇ ਬਾਅਦ ਜਿਹੜੇ ਸਥਾਨੀ ਲੋਕਾਂ ਨੈਸ਼ਨਲ ਹਾਈਵੇ ਵਾਲਿਆਂ ਕੀ ਕਾਲ ਕਰਦੇ ਤਾਂ ਉਹਦੀ ਐਂਬੂਲੈਂਸ ਵਿੱਚ ਉਸ ਭਰਾ ਕੀ ਲਈਏ ਤੇ ਹਸਪੀਟਲ ਪਹੁੰਚਾਉਂਦੇ ਨੇ। ਦਰਸ਼ਕੋ, ਬੜੀ ਵੱਡੀ ਅਪਡੇਟ ਤੁੰਦੇ ਕन्नै ਸਾਂਝੀ ਕਰਾ ਦਾ। ਜਾਂਦੇ ਜਾਂਦੇ ਅਸ ਤੋਂ ਇੱਕ ਵਾਰ ਫੇਰ ਅਪੀਲ ਕਰਗੇ, ਅਗਰ ਜੋ ਟੂ ਵੀਲਰ ਉੱਪਰ ਤੋਂ ਸਵਾਰ ਹੋ ਤੇ ਹਮੇਸ਼ਾ ਹੈਲਮਟ ਪਾਈਏ ਸਫ਼ਰ ਕਰਾ ਕਰੋ। ਅਗਰ ਫੋਰ ਵੀਲਰ ਉੱਪਰ ਤੋਂ ਸਵਾਰ ਹੁੰਦੇ ਹੋ, ਉਹਦਾ ਸਫ਼ਰ ਕਰਦੇ ਹੋ ਫੋਰ ਵੀਲਰ ਗੱਡੀ ਲਈਏ, ਤੇ ਹਮੇਸ਼ਾ ਕਾਰ, ਅਲਟੋ ਵਗੈਰਾ ਕੋਈ ਵੀ ਗੱਡੀ ਲਈਏ ਤੋਂ ਸਫ਼ਰ ਕਰਦੇ ਹੋ ਤੇ ਹਮੇਸ਼ਾ ਸੀਟ ਬੈਲਟ ਪਾਈਏ ਸਫ਼ਰ ਕਰਾ ਕਰੋ। ਦਰਸ਼ਕੋ, ਇਹ ਨਿੱਕੀ ਜਿਹੀ ਅਪਡੇਟ ਤੁੰਦੇ ਕन्नै ਸਾਂਝੀ ਕੀਤੀ ਹੈ, ਤੋ ਵੀ ਸਾਡੇ ਇਸ ਵੀਡੀਓ ਕੀ ਜ਼ਿਆਦਾ ਕੋਲੋਂ ਜ਼ਿਆਦਾ ਸ਼ੇਅਰ ਕਰਿਓ।